ਪਰ ਕੱਪੜਿਆਂ ਦਾ ਕੰਮ ਨਿਬੜ ਗਿਆ ਵਧੀਆ ਸਵੇਰੇ ਸਵੇਰੇ ਸਾਜਰੇ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ 11:30 ਦਾ ਟਾਈਮ ਹੋ ਗਿਆ ਹੈ ਤੇ ਅੱਜ ਧੁੱਪ ਬਹੁਤ ਜ਼ਿਆਦਾ ਤਿੱਖੀ ਹੈ ਤੇ ਸਵੇਰੇ ਸਵੇਰੇ ਅੱਜ ਆਪਾਂ ਨੇ ਕਾਫੀ ਕੰਮ ਨਿਬੇੜ ਦਿੱਤਾ ਹੈ। ਪਹਿਲਾਂ ਧੋ ਕੇ ਕੱਪੜੇ ਸੁੱਕਣੇ ਪਾ ਦਿੱਤੇ ਨੇ, ਫਿਰ ਕਣਕ ਦਾ ਵੀ ਕੰਮ ਨਿਬੇੜ ਦਿੱਤਾ ਹੈ। ਅਸੀਂ ਕਿਹਾ ਸਵੇਰੇ ਸਵੇਰੇ ਨਾ ਫਿਰ ਸੁੱਕੀ ਜਾਂਦੀ ਹੈ ਵਧੀਆ, ਫਿਰ ਧੁੱਪ ਵਿੱਚ ਨਾ ਕੰਮ ਕਰਨ ਨੂੰ ਬਿਲਕੁਲ ਦਿਲ ਨਹੀਂ ਕਰਦਾ ਹੈਗਾ। ਚਲੋ ਜੀ, ਹੁਣ ਕੱਪੜੇ ਧੋਣ ਦੇ ਨਾਲ ਨਾਲੇ ਆਪਾਂ ਕਰ ਦਾਂਗੇ ਫਰਸ਼ ਦੀ ਸਫਾਈ। ਤੇ ਮੇਰੀ ਅੱਜ ਸਲਾਹ ਹੈ ਵੀ ਮਸ਼ੀਨ ਦੀ ਵੀ ਥੋੜ੍ਹੀ ਜਿਹੀ ਮੈਂ ਸਫਾਈ ਕਰੇ ਦੇਵਾਂ, ਵੀ ਬਹੁਤ ਟਾਈਮ ਹੋ ਗਿਆ ਤਾਂ। ਦੇਖੋ ਜੀ, ਆਲੇ ਦੁਆਲੇ ਤੇ ਨਾ ਵਿੱਚ ਤੇ ਵੀ ਨਾ ਕਦੇ ਆਪਾਂ ਨੇ ਸਫਾਈ ਨਹੀਂ ਕਰੀ ਹੈਗੀ, ਵਿੱਚ ਇਹਦੇ ਤਾਗੇ ਤੂਗੇ ਫਸ ਜਾਂਦੇ ਆ ਨਾ, ਉਹਦੇ ਕਰਕੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਮਸ਼ੀਨ ਦੀ ਸਫਾਈ ਘਰ ਦੇ ਵਿੱਚ ਕਿਸ ਤਰ੍ਹਾਂ ਕਰ ਸਕਦੇ ਆ। ਦੇਖੋ ਜੀ, ਕੱਪੜਿਆਂ ਬਿਨਾਂ ਤਾਂ ਆਪਾਂ ਨੂੰ ਬਿਲਕੁਲ ਸਰਦਾ ਨਹੀਂ ਹੈਗਾ, ਧੋਣੇ ਤਾਂ ਆਪਾਂ ਨੂੰ ਮਸ਼ੀਨ 'ਚ ਪੈਣੇ ਆ। ਇਹਦੇ ਨਾਲ ਕੰਮ ਬਹੁਤ ਜ਼ਿਆਦਾ ਸੌਖਾ ਹੋ ਜਾਂਦਾ ਏ। ਮਸ਼ੀਨ 'ਚ ਕੱਪੜੇ ਪਾ ਕੇ ਬੰਦਾ ਆਪਣਾ ਹੋਰ ਵੀ ਕੋਈ ਕੰਮ ਕਰ ਲੈਂਦਾ ਏ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਾਂ ਮਸ਼ੀਨ ਦੀ ਸਫਾਈ ਕਿਸ ਤਰ੍ਹਾਂ ਕਰ। ਚਲੋ ਜੀ, ਹੁਣ ਆਪਾਂ ਲੱਗੇ ਆ ਮਸ਼ੀਨ ਦੀ ਸਫਾਈ ਕਰਨ ਵਾਸਤੇ ਤੇ ਆਪਾਂ ਨੇ ਇੱਧਰ ਲੈ ਲਿਆ ਹੈ ਹਾਰਪਿਕ ਤੇ ਆਪਾਂ ਨੇ ਲੈ ਲਿਆ ਇੱਕ ਪੇਚਕਸ। ਇਹਦੇ ਨਾਲ ਆਪਾਂ ਵਿੱਚੋਂ ਨਾ ਢੱਕਣ ਖੋਲਾਂਗੇ ਤੇ ਆਪਾਂ ਤੁਹਾਨੂੰ ਵਿੱਚ ਨੇੜੇ ਕਰਕੇ ਦਿਖਾਉਂਦੇ ਆ। ਦੇਖੋ ਜੀ, ਆਪਾਂ ਨੇ ਨਾ ਉੱਪਰਲੀ ਸਾਈਡ ਵਾਲਾ ਨਾ ਆਹ ਢੱਕਣ ਖੋਲ ਦਿੱਤਾ। ਦੇਖੋ, ਇਹਦੇ ਵਿੱਚ ਕਿੰਨੀ ਜ਼ਿਆਦਾ ਕੱਪੜਿਆਂ ਦੀ ਨਾ ਮੈਲ ਫਸੀ ਹੋਈ ਆ, ਦੇਖੋ ਭਰਿਆ ਪਿਆ ਢੱਕਣ। ਤੇ ਇਹਦੇ ਵਿੱਚ ਨਾ ਜਿਹੜਾ ਆਹ ਨਟ ਲੱਗਿਆ ਹੁੰਦਾ ਨਾ, ਇਹਨੂੰ ਵੀ ਆਪਾਂ ਖੋਲ ਲਵਾਂਗੇ। ਤੁਹਾਨੂੰ ਮੈਂ ਨੇੜੇ ਹੇਠਾਂ ਕਰਕੇ ਦਿਖਾਉਨੇ ਆ। ਦੇਖੋ ਜੀ, ਇਹ ਚੂੜੀ ਲੱਗੀ ਹੁੰਦੀ ਇਹਦੇ ਵਿੱਚ, ਇਹ ਬੜੇ ਪੇਚਕਸ ਨਾਲ ਹੀ ਖੁੱਲਦਾ। ਦੇਖੋ ਜੀ, ਇਹਦੀ ਸਫਾਈ ਕਰਨੀ ਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਮਸ਼ੀਨ ਦੀ। ਨਾ ਆਹ ਨਾ ਢੱਕਣ ਹੈ ਨਾ, ਇਹਨੂੰ ਨਾ ਇਹ ਗੱਭੇ ਤੇ ਫੜ ਕੇ ਨਾ ਇਹਨੂੰ ਇਸ ਤਰ੍ਹਾਂ ਘੁਮਾ ਕੇ ਨਾ ਇਸ ਤਰ੍ਹਾਂ ਚੱਕ ਲਵਾਂਗੇ। ਦੇਖੋ ਜੀ, ਨਟ ਖੋਲ੍ਹਣ ਦੇ ਨਾਲ ਨਾ ਦੇਖੋ ਇਹਦੇ ਵਿੱਚ ਕਿੰਨਾ ਜ਼ਿਆਦਾ ਕਚਰਾ ਹੈ ਤੇ ਉਹਦੀ ਨਾ ਕਿਹੜੇ ਕੱਪੜਿਆਂ ਦੀ ਮੈਲ ਹੁੰਦੀ ਹੈ ਨਾ, ਉਹ ਆ ਵਿੱਚ ਦੇ ਹੇਠਾਂ ਦੇਖੋ ਤਾਗੇ ਹੀ ਤਾਗੇ ਫਸੇ ਪਏ ਨੇ। ਤੇ ਆਪਾਂ ਹੁਣ ਇਹਦੀ ਚੰਗੀ ਤਰ੍ਹਾਂ ਕਰਨ ਲੱਗੇ ਹਾਂ ਸਫਾਈ। ਇਹ ਜਦੋਂ ਆਪਾਂ ਇਹਦੇ ਵਿੱਚ ਕੱਪੜੇ ਪਾਉਣੇ ਨਾ, ਜਦੋਂ ਮਸ਼ੀਨ ਨੂੰ ਗੇੜਾ ਆਉਂਦਾ ਨਾ, ਉਹਦੇ ਗੇੜੇ ਆਉਣ ਦੇ ਨਾਲ ਨਾ ਫਿਰ ਮੋਟਰ ਦਾ ਨਾ ਬਹੁਤ ਜ਼ਿਆਦਾ ਜ਼ੋਰ ਲੱਗਦਾ, ਫਿਰ ਮੋਟਰ ਨਾ ਫਿਰ ਖਰਾਬ ਹੋਣ ਦਾ ਡਰ ਹੁੰਦਾ ਏ। ਤੇ ਇਹਦੀ ਨਾ ਹੇਠਾਂ ਤੇ ਨਾ ਸਫਾਈ ਬਹੁਤ ਜ਼ਰੂਰੀ ਹੈ। ਹੁਣ ਆਪਾਂ ਇਹਦੀ ਸਫਾਈ ਕਰਦੇ ਹਾਂ ਪਹਿਲਾਂ। ਤੇ ਆਪਾਂ ਨਾ ਇਹ ਢੱਕਣ ਦੇ ਵਿੱਚ ਨਾ ਇਹ ਇਸ ਤਰ੍ਹਾਂ ਨਾ ਹਾਰਪਿਕ ਪਾ ਦਿੰਨੇ ਆ। ਹਾਰਪਿਕ ਪਾਉਣ ਦੇ ਨਾਲ ਨਾ ਫਿਰ ਇਹਨੇ ਢੱਕਣ ਨੇ ਨਾ ਬਹੁਤ ਜ਼ਿਆਦਾ ਨਾ ਸਾਫ਼ ਹੋ ਜਾਣਾ। ਇਹਦੇ ਵਿੱਚ ਨਾ ਆਪਾਂ ਫਿਰ ਬੁਰਸ਼ ਮਾਰ ਦੇਵਾਂਗੇ। ਦੇਖੋ, ਇਹਦੇ ਵਿੱਚ ਮੈਲ ਜੰਮੀ ਪਈ ਹੈ। ਚਲੋ ਜੀ, ਆਪਾਂ ਪਹਿਲਾਂ ਨਾ ਇਹਦੇ ਵਿੱਚ ਨਾ ਪਾਣੀ ਮਾਰ ਲੈਂਦੇ ਆ। ਪਾਣੀ ਮਾਰਨ ਦੇ ਨਾਲ ਨਾ ਫਿਰ ਜਿਹੜੀ ਇਹ ਗੰਦਗੀ ਜੀ ਹੈਗੀ ਨਾ ਮੈਲ ਦੀ, ਉਹ ਸਾਰੀ ਬਾਹਰ ਨਿਕਲ ਜੂਗੀ। ਫਿਰ ਆਪਾਂ ਇਹਦੇ ਵਿੱਚ ਹਾਰਪਿਕ ਪਾਵਾਂਗੇ। ਦੇਖੋ ਜੀ, ਇਹਦੇ ਵਿੱਚ ਨਾ ਆਹ ਜਿਹੜੇ ਕੱਪੜਿਆਂ ਦੇ ਤਾਗੇ ਹੁੰਦੇ ਨਾ, ਦੇਖੋ ਕਿੰਨੇ ਜ਼ਿਆਦੇ ਨਾ, ਦੇਖੋ ਆਹ ਇਸ ਤਰ੍ਹਾਂ ਤਾਗੇ ਹੀ ਤਾਗੇ ਇਕੱਠੇ ਹੋਏ ਪਏ ਨੇ। ਅੱਜ ਆਪਾਂ ਨੇ ਕੰਬਲ ਵੀ ਧੋਤੇ ਤੇ ਨਾ, ਦੇਖੋ ਕਿੰਨੇ ਜ਼ਿਆਦਾ ਇਕੱਠੇ ਹੋਏ ਪਏ ਨੇ। ਆਪਾਂ ਇਹਨੂੰ ਨਾ ਹੁਣ ਪਹਿਲਾਂ ਪਾਣੀ ਛੱਡ ਦਿੰਦੇ ਵਿੱਚ। ਦੇਖੋ ਕਿੰਨੀ ਜ਼ਿਆਦਾ ਮੈਲ ਹੈ ਵਿੱਚ ਇਹਦੇ ਕੱਪੜਿਆਂ ਦੀ, ਵਿੱਚ ਇਹ ਤਾਗੇ ਆ।
ਤੇ ਹੁਣ ਆਪਾਂ ਨਾ ਇਹਦੇ ਵਿੱਚ ਨਾ ਹਰਪਿਕ ਪਾ ਦੇਵਾਂਗੇ। ਹਰਪਿਕ ਪਾ ਕੇ ਨਾ ਫਿਰ ਇਹਦੀ ਨਾ ਸਫਾਈ ਕਰਾਂਗੇ ਇੱਕ ਬੁਰਸ਼ ਨਾਲ। ਦੇਖੋ, ਮਸ਼ੀਨ ਨਾਲ ਹੀ ਨਾ, ਮਸ਼ੀਨ ਐ ਬਹੁਤ ਵਧੀਆ ਸਾਫ਼ ਹੋ ਜਾਣਾ। ਦੇਖੋ ਜੀ, ਇਹ ਜਿਹੜਾ ਹਰਪਿਕ ਆ ਨਾ, ਇਸ ਤਰ੍ਹਾਂ ਤਾਂ ਹੈ ਨਹੀਂਗਾ ਵੀ ਆਪਾਂ ਨੇ ਹਰਪਿਕ ਜਦੇ ਪਾਤਾ ਵੀ ਜਦੇ ਆਪਾਂ ਨੇ ਨਾ ਪਾਣੀ ਨਾਲ ਆਪਾਂ ਨੇ ਮਸ਼ੀਨ ਸਾਫ਼ ਕਰ ਦਿੱਤੀ ਹੈ ਤੇ 20 ਮਿੰਟ ਬਾਅਦ ਨਾ ਅਸਰ ਦਿਖਾਉਣਾ ਸ਼ੁਰੂ। ਲਾ ਕੇ ਨਾ ਤੁਸੀਂ ਇਸ ਤਰ੍ਹਾਂ ਛੱਡ ਦਿਓ, ਜਦੋਂ 20 ਮਿੰਟ ਹੋ ਗਏ ਨਾ, ਫਿਰ ਇਹਦੀ ਨਾ ਬੁਰਸ਼ ਦੇ ਨਾਲ ਐ ਚੰਗੀ ਤਰ੍ਹਾਂ ਸਫਾਈ ਕਰਿਓ। ਵਿੱਚ ਵੀ ਨਾ ਹਰਪਿਕ ਪਾ ਦਿੰਨੇ ਆ। ਦੇਖੋ, ਇਹਨਾਂ ਵੀ ਨਾ ਐ ਚੰਗੀ ਤਰ੍ਹਾਂ ਸਾਫ਼ ਹੋ ਜਾਣਾ ਹੈ। ਦੇਖੋ ਜੀ, ਇਹਦੇ ਵਿੱਚ ਪਾਣੀ ਜੰਮ ਜਾਂਦਾ ਏ। ਚਲੋ ਜੀ, ਆਪਾਂ ਨੇ ਨਾ ਮਸ਼ੀਨ ਧੋਣ ਵਾਸਤੇ ਨਾ ਇੱਕ ਨਵਾਂ ਬੁਰਸ਼ ਲਿਆਂਦਾ ਏ ਤੇ ਆਪਾਂ ਇਹਨੂੰ ਨਾ ਹੁਣ ਖੋਲ ਦਿੰਨੇ ਆ। ਤੁਸੀਂ ਵੀ ਨਾ ਇਸ ਤਰ੍ਹਾਂ ਦਾ ਇੱਕ ਬੁਰਸ਼ ਲਿਆਓ ਅਲੱਗ, ਉਹਦੇ ਨਾਲ ਨਾ ਮਸ਼ੀਨ ਨੂੰ ਸਾਫ਼ ਰੱਖਿਆ ਕਰੋ। ਇਹਦੇ ਨਾਲ ਮਸ਼ੀਨ ਦੇਖੋ ਬਹੁਤ ਸੌਖੇ ਤਰੀਕੇ ਨਾਲ ਸਾਫ਼ ਹੋ ਜਾਂਦੀ ਆ। ਦੇਖੋ ਜੀ, ਹੁਣ ਇਹ ਮਸ਼ੀਨ ਨੂੰ ਨਾ ਹਰਪਿਕ ਪਾਏ ਨੂੰ ਨਾ ਮਸ਼ੀਨ ਦੇ ਵਿੱਚ 20 ਮਿੰਟ ਹੋ ਗਏ ਨੇ ਤੇ ਹੁਣ ਆਪਾਂ ਨੇ ਨਾ ਇਹਦੀ ਨਾ ਚੰਗੀ ਤਰ੍ਹਾਂ ਨਾ ਇਸ ਤਰ੍ਹਾਂ ਬੁਰਸ਼ ਦੇ ਨਾਲ ਨਾ ਰਗੜਾਈ ਕਰ ਦੇਣੀ ਆ। ਦੇਖੋ, ਇਹਦੇ ਵਿੱਚ ਜਿੰਨੀ ਵੀ ਮੈਲ ਜੰਮੀ ਹੋਊਗੀ ਨਾ, ਉਹ ਸਾਰੀ ਸਾਫ਼ ਹੋ ਜਾਣੀ ਆ। ਇੱਕ ਤਾਂ ਬੁਰਸ਼ ਦੇ ਨਾਲ ਨਾ ਬਹੁਤ ਸੌਖੇ ਤਰੀਕੇ ਨਾਲ ਹੋ ਜਾਣਾ, ਇੰਨੀ ਤਾਂ ਨਾ ਕੱਪੜੇ ਨਾਲ ਨਹੀਂ ਇਹਦੀ ਸਫਾਈ ਹੁੰਦੀ ਹੈਗੀ ਜਿੰਨੀ ਨਾ ਬੁਰਸ਼ ਨਾਲ ਸਫਾਈ ਹੁੰਦੀ ਹੈ। ਦੇਖੋ, ਵਿੱਚ ਪਾਣੀ ਜੰਮਿਆ ਹੋਇਆ, ਮੈਲ ਜੰਮੀ ਹੋਈ ਆ। ਜਿਵੇਂ ਆਪਾਂ ਪਾਣੀ ਵਾਲੀਆਂ ਟੈਂਕੀਆਂ ਸਾਫ਼ ਨਹੀਂ ਕਰਦੇ ਹੈਗੇ ਹਰਪਿਕ ਪਾ ਕੇ, ਉਹ ਐਨ ਚੰਗੀ ਤਰ੍ਹਾਂ ਸਫਾਈ ਹੋ ਜਾਂਦੀ ਉਹਨਾਂ ਦੀ ਵੀ। ਇਸ ਤਰ੍ਹਾਂ ਹੀ ਤੁਸੀਂ ਮਸ਼ੀਨ ਦੀ ਵੀ ਸਫਾਈ ਕਰ ਸਕਦੇ ਆ। ਇਹ ਤਾਂ ਇਸ ਤਰ੍ਹਾਂ ਲੱਗੂਗੀ ਜਿਵੇਂ ਆਪਾਂ ਨੇ ਨਾ ਹੁਣੀ ਬਾਜ਼ਾਰ ਤੇ ਲਿਆਂਦੀ ਹੁੰਦੀ ਹੈ ਮਸ਼ੀਨ। ਜਿੰਨੇ ਵੀ ਇਹਦੇ ਕਿਨਾਰੇ ਆ ਨਾ ਆਲੇ ਦੁਆਲੇ, ਸਾਰਿਆਂ ਦੇ ਨਾ ਇਸ ਤਰ੍ਹਾਂ ਬੁਰਸ਼ ਮਾਰ ਦਿਓ। ਚਲੋ ਜੀ, ਹੁਣ ਆਪਾਂ ਢੱਕਣ ਦੀ ਸਫਾਈ ਕਰ ਦਿੰਨੇ ਆ। ਤੇ ਦੇਖੋ, ਵਿੱਚ ਇਹਦੇ ਨਾ ਬੁਰਸ਼ ਦੇ ਨਾਲ ਕਿੰਨੀ ਵਧੀਆ ਸਫਾਈ ਹੋ ਰਹੀ ਆ। ਤੇ ਇਹਦੇ ਵਿੱਚ ਵੀ ਨਾ ਪਾਣੀ ਬਹੁਤ ਜ਼ਿਆਦਾ ਜੰਮਿਆ ਹੋਇਆ ਤਾ। ਦੇਖੋ, ਇਸ ਤਰ੍ਹਾਂ ਦੇ ਨਾ ਤਾਗੇ ਵੀ ਨਿਕਲੇ ਆ ਵਿੱਚੋਂ ਇਹਦੇ, ਲੰਬੇ ਲੰਬੇ ਤਾਗੇ। ਹੁਣ ਇਹਨੂੰ 20 ਮਿੰਟ ਹੋ ਗਏ ਹਰਪਿਕ ਪਾਏ ਨੂੰ, ਤੇ ਹੁਣ ਆਪਾਂ ਇਹਦੀ ਨਾ ਬੁਰਸ਼ ਨਾਲ ਐਨ ਚੰਗੀ ਤਰ੍ਹਾਂ ਸਫਾਈ ਕਰ ਦਿੰਨੇ ਆ। ਦੇਖੋ ਜੀ, ਜੇ ਆਪਾਂ ਇਹਨੂੰ 20 ਮਿੰਟ ਇਸ ਤਰ੍ਹਾਂ ਲਾ ਕੇ ਰੱਖੂਗੇ ਨਾ, ਫਿਰ ਜਿੰਨੀ ਵੀ ਇਹਦੇ ਵਿੱਚ ਮੈਲ ਹੋਊਗੀ ਨਾ, ਪਾਣੀ ਜੰਮਿਆ ਹੋਊਗਾ, ਉਹ ਸਾਰਾ ਨਾ ਫਿਰ ਐਨ ਚੰਗੀ ਤਰ੍ਹਾਂ ਬੁਰਸ਼ ਦੇ ਨਾਲ ਸਾਫ਼ ਹੋ ਜਾਊਗਾ। ਫਿਰ ਹਰਪਿਕ ਵੀ ਆਪਣਾ ਨਾ ਫਿਰ ਅਸਰ ਦਿਖਾ ਦਿੰਦਾ ਹੈ। ਤੇ ਹੁਣ ਆਪਾਂ ਨੇ ਐਨ ਚੰਗੀ ਤਰ੍ਹਾਂ ਇਹਨੂੰ ਬੁਰਸ਼ ਮਾਰ ਦਿੱਤਾ। ਦੇਖੋ, ਕਿੰਨੀ ਜ਼ਿਆਦਾ ਵਿੱਚੋਂ ਇਹਦੇ ਮੈਲ ਨਿਕਲੀ ਆ। ਤੇ ਇਹਦੇ ਆਪਾਂ ਨਾ ਦੋਨੇ ਪਾਸੇ ਨਾ ਇਸ ਤਰ੍ਹਾਂ ਸਾਈਡਾਂ ਤੇ ਕਿਨਾਰਿਆਂ ਤੇ ਐਨ ਬੁਰਸ਼ ਨਾਲ ਐਨ ਚੰਗੀ ਤਰ੍ਹਾਂ ਰਗੜ ਦੂੰਗੇ। ਮਸ਼ੀਨ ਦੀ ਸਫਾਈ ਤਾਂ ਨਾ ਆਪਾਂ ਨੂੰ ਨਾ 2-3 ਮਹੀਨੇ ਮਗਰੋਂ ਨਾ ਜ਼ਰੂਰ ਕਰਨੀ ਚਾਹੀਦੀ ਆ। ਤੇ ਜ਼ਿਆਦਾ ਨਾ ਉਹਦੇ ਵਿੱਚ ਨਾ ਤਾਂ ਫਿਰ ਬਹੁਤੀ ਮੈਲ ਜੰਮਦੀ ਹੈ, ਨਾ ਪਾਣੀ ਜੰਮਦਾ ਹੈ। ਫਿਰ ਸਫਾਈ ਵੀ ਨਾ ਬਹੁਤ ਸੌਖੇ ਤਰੀਕੇ ਨਾਲ ਹੋ ਜਾਂਦੀ ਹੈ। ਚਲੋ ਜੀ, ਹੁਣ ਆਪਾਂ ਨੇ ਬੁਰਸ਼ ਤਾਂ ਬਹੁਤ ਜ਼ਿਆਦਾ ਮਾਰਤਾ ਤੇ ਹੁਣ ਆਪਾਂ ਨਾ ਐਨ ਚੰਗੀ ਤਰ੍ਹਾਂ ਨਾ ਪਾਣੀ ਨਾਲ ਸਾਫ਼ ਕਰ ਦਿੰਨੇ ਆ।
ਤੇ ਬਹੁਤ ਜ਼ਿਆਦਾ ਵਿੱਚੋਂ ਨਾ ਮੈਲ ਨਿਕਲੀ ਇਹਦੇ। ਦੇਖੋ, ਜੇ ਇਹਦੀ ਸਫਾਈ ਕਰਨੀ ਹੋਵੇ ਨਾ ਤਾਂ ਨਾ ਪਹਿਲਾਂ ਟਾਈਮ ਤਾਂ ਲੱਗਦਾ ਜ਼ਰੂਰ, ਫਿਰ ਸਫਾਈ ਨਾਲ ਨਾ ਚੀਜ਼ ਐਨ ਵਧੀਆ ਇੱਕ ਨੰਬਰ ਬਣ ਜਾਂਦੀ ਹੈ। ਦੇਖੋ, ਵਿੱਚੋਂ ਵੀ ਨਾ ਇਹਦੇ ਨਾਲ ਇੰਨਾ ਜ਼ਿਆਦਾ ਪਾਣੀ ਜੰਮਿਆ ਪਿਆ ਨਾ। ਦੇਖੋ, ਇੱਧਰ ਕਾਲੀ ਓ ਕਾਲੀ ਮੈਲ ਨਿਕਲਦੀ ਹੈ। ਦੇਖੋ, ਪਹਿਲਾਂ ਆਪਣਾ ਢੱਕਣ ਦਾ ਹਾਲਤ ਕਿਆ ਤੀ ਤੇ ਹੁਣ ਸਫਾਈ ਕਰਕੇ ਦੇਖੋ ਕਿੰਨੀ ਜ਼ਿਆਦਾ ਸਫਾਈ ਹੋ ਗਈ ਆ। ਦੇਖੋ ਜੀ, ਜੇ ਸਫਾਈ ਕਰਨੀ ਹੋਵੇ ਨਾ ਤਾਂ ਮਸ਼ੀਨ ਦੇ ਵਿੱਚੋਂ ਐ ਢੱਕਣ ਢੁੱਕਣ ਖੋਲ੍ਹ ਕੇ ਕਰੇ ਤੇ ਉੱਪਰ ਹਾਰਪਿਕ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਜਿੰਨਾ ਚਿਰ ਹੇਠਾਂ ਵਾਲੇ ਢੱਕਣ ਦੀ ਸਫਾਈ ਹੋ ਜਵੇ ਨਾ, ਤਾਂ ਫਿਰ ਨਾ 2-3 ਮਹੀਨੇ ਨਾ ਚੰਗੀ ਮੌਜ ਰਹਿੰਦੀ ਆ। ਚਾਹੇ ਅੱਖਾਂ ਮੀਚ ਕੇ ਜਿਵੇਂ ਮਰਜ਼ੀ ਕੱਪੜੇ ਧੋਈ ਜਾਓ, ਫਿਰ ਕੋਈ ਇੰਨੀ ਪਰੇਸ਼ਾਨੀ ਨਹੀਂ ਆਉਂਦੀ ਹੈਗੀ। ਦੇਖੋ, ਹੁਣ ਆਪਾਂ ਨੇ ਇਹਦੀ ਐ ਚੰਗੀ ਤਰ੍ਹਾਂ ਸਫਾਈ ਕਰ ਦਿੱਤੀ ਆ। ਦੇਖੋ, ਵਿੱਚ ਵੀ ਨਾ ਇਹਦੇ ਹੌਲੇ ਹੌਲਾ ਥੋੜਾ ਥੋੜਾ ਨਾ ਜੰਮਿਆ ਹੋਇਆ ਪਾਣੀ ਜਿਹਾ ਨਿਕਲਦਾ ਹੈ। ਚਲੋ, ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਨਾ ਇੱਥੇ ਖੜਾ ਕਰ ਦਿੰਦੇ ਤਾਂ ਪਾਣੀ ਜਿਹਾ ਨੁੱਚੜ ਜੂਗਾ। ਤੇ ਹੁਣ ਆਪਾਂ ਨਾ ਮਸ਼ੀਨ ਦੇ ਵਿੱਚ ਵੀ ਪਾਣੀ ਮਾਰ ਦਿੰਦੇ। ਚਲੋ ਜੀ, ਆਪਾਂ ਨਾ ਹੁਣ ਇਹਨੂੰ ਨਾ ਧੁੱਪਾਂ ਦੇ ਵਿੱਚ ਰੱਖ ਦਿੰਦੇ ਆ ਤੇ ਹੁਣ ਆਪਾਂ ਕਰ ਲੈਂਦੇ ਆ ਮਸ਼ੀਨ ਦੀ ਸਫਾਈ। ਇਹਨੂੰ ਵੀ ਹੁਣ 20-25 ਮਿੰਟ ਹੋ ਗਏ ਹਾਰਪਿਕ ਪਾਏ ਨੂੰ ਤੇ ਇਹਦੀ ਵੀ ਨਾ ਐਨ ਵਿੱਚੋਂ ਚੰਗੀ ਤਰ੍ਹਾਂ ਨਾ ਸਫਾਈ ਹੋ ਗਈ ਆ। ਦੇਖੋ, ਜਿੰਨੀ ਮੈਲ ਤੀ ਨਾ ਸਾਰੀ ਨਿਕਲ ਗਈ ਆ ਤੇ ਮਸ਼ੀਨ ਦੇਖੋ ਆਪਣੀ ਨਾ ਐਨ ਨਵਿਆਂ ਵਰਗੀ ਬਣ ਗਈ ਹੈ। ਜੀ, ਪਹਿਲਾਂ ਮੌਸਮ ਜਿਹਾ ਖਰਾਬ ਹੋ ਗਿਆ, ਪਹਿਲਾਂ ਮੈਂ ਕੱਲ ਕਰਨ ਲੱਗੀ ਸੀ, ਕੱਲ ਟਾਈਮ ਨਹੀਂ ਲੱਗਿਆ ਹੈਗਾ। ਮੈਂ ਕਿਹਾ ਚਲੋ ਅੱਜ ਧੁੱਪ ਵਧੀਆ ਹੈ, ਨਾਲੇ ਮਸ਼ੀਨ ਨੂੰ ਵੀ ਧੁੱਪ ਲੱਗ ਜੂਗੀ ਵਧੀਆ। ਤੇ ਦੇਖੋ, ਆਹ ਢੱਕਣ ਦੀ ਨਾ ਕਿੰਨੀ ਜ਼ਿਆਦਾ, ਪਹਿਲਾਂ ਵਿੱਚ ਨਾ ਬਹੁਤ ਜ਼ਿਆਦਾ ਮੈਲਾ ਤਾ, ਧਾਗਿਆਂ ਨਾਲ ਵੀ, ਮੈਲ ਨਾਲ ਵੀ ਭਰਿਆ ਪਿਆ ਤਾ। ਹੁਣ ਦੇਖੋ, ਇਹ ਵੀ ਐਨ ਚਮਕ ਗਿਆ ਹੈ। ਮਸ਼ੀਨ ਇੱਕ ਨੰਬਰ ਬਣ ਕੇ ਹੋ ਗਈ ਹੈ ਤਿਆਰ। ਤੇ ਆਪਾਂ ਨੇ ਨਾ ਹੁਣ ਵਿੱਚ ਐਨ ਚੰਗੀ ਤਰ੍ਹਾਂ ਪਾਣੀ ਮਾਰ ਦਿੱਤਾ ਹੈ ਤੇ ਇਹ ਹੋ ਗਈ ਐਨ ਚੰਗੀ ਤਰ੍ਹਾਂ ਸਫਾਈ। ਆਪਾਂ ਨੇ ਪਹਿਲਾਂ ਤਾਂ ਸਫਾਈ ਕਰੀ ਆ ਧੋਣੇ ਵਾਲੇ ਪਾਸੇ ਦੀ, ਤੇ ਹੁਣ ਜਿੱਧਰ ਆਪਾਂ ਕੱਪੜੇ ਸੁਕਾਉਂਦੇ ਆ ਨਾ, ਹੁਣ ਇੱਧਰ ਵੀ ਆਪਾਂ ਹਾਰਪਿਕ ਲਾ ਦਾਂਗੇ ਕੱਪੜੇ ਦੇ ਨਾਲ। ਦੇਖੋ ਜੀ, ਇਹਦੇ ਵਿੱਚ ਵੀ ਨਾ ਬਹੁਤ ਜ਼ਿਆਦਾ ਨਾ ਇਸ ਤਰ੍ਹਾਂ ਹੀ ਮੈਲ ਜੀ ਜੰਮੀ ਹੋਈ ਹੈ, ਪਾਣੀ ਜਿਹਾ ਜੰਮਿਆ ਪਿਆ। ਇੱਧਰ ਆਪਾਂ ਨਾ ਕੱਪੜੇ ਦੇ ਨਾਲ ਹੀ ਫੇਰ ਦਾਂਗੇ। ਇਹਦੀ ਵੀ ਨਾ ਸਫਾਈ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਦੇਖੋ ਜੀ, ਆਪਾਂ ਨੂੰ ਨਾ ਇੱਕ ਗੱਲ ਦਾ ਨਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਣਾ ਹੈ। ਜਿਹੜੇ ਇਹ ਬਟਨ ਆ, ਨਾ ਤਾਂ ਇਹਦੇ ਪਰ ਆਪਾਂ ਨੇ ਹਾਰਪਿਕ ਫੇਰਨੀ ਆ, ਨਾ ਇਹਨਾਂ ਪਰ ਆਪਾਂ ਨੇ ਪਾਣੀ ਮਾਰਨਾ ਹੈ, ਤਾਂ ਕਿ ਨਾ ਫਿਰ ਵਿੱਚ ਤਾਰਾਂ ਦੇ ਵਿੱਚ ਨਾ ਪਾਣੀ ਪੈ ਜਾਊਗਾ, ਇਸ ਦੇ ਨਾਲ ਫਿਰ ਕਰੰਟ ਆਉਣਾ ਸ਼ੁਰੂ ਹੋ ਜਾਊਗਾ। ਤੇ ਆਪਾਂ ਨੇ ਹੁਣ ਨਾ ਬਾਹਰਲੇ ਪਾਸੇ ਵੀ ਨਾ ਇਸ ਤਰ੍ਹਾਂ ਕੱਪੜੇ ਦੇ ਨਾਲੇ ਹਾਰਪਿਕ ਫੇਰ ਦੇਵਾਂਗੇ। ਇਹਦੇ ਪਰ ਆਪਾਂ ਨੇ ਨਾ ਬੁਰਸ਼ ਨਹੀਂ ਫੇਰਨਾ ਹੈਗਾ, ਫਿਰ ਇਹਦੇ ਪਰ ਨਾ ਸਕਰੈਚ ਪੈ ਜਾਊਗਾ, ਫਿਰ ਦੇਖਣ ਨੂੰ ਨਾ ਵਧੀਆ ਨਹੀਂ ਲੱਗਣੀ ਹੈਗੀ। ਤੇ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਇਹਨਾਂ ਕੱਪੜੇ ਨਾਲ ਸਾਫ਼ ਕਰਾਂਗੇ। ਦੇਖੋ, ਇਹਨਾਂ ਪਰ ਵੀ ਦੇਖੋ ਕਿੰਨੇ ਜ਼ਿਆਦਾ ਨਿਸ਼ਾਨ ਪਏ ਹੋਏ ਆ। ਹਾਰਪਿਕ ਲਾਤਾ, ਹਾਰਪਿਕ ਲਾ ਕੇ ਹੁਣ ਆਪਾਂ ਇਹਦੀ ਵੀ ਚੰਗੀ ਤਰ੍ਹਾਂ ਸਫਾਈ ਕਰ ਦੂੰਗੇ। ਦੇਖੋ ਜੀ, ਢੱਕਣ ਆਪਣਾ ਨਾ ਕਿੰਨਾ ਐਨ ਪੂਰਾ ਚਿੱਟਾ ਨਿਕਲਿਆ ਆ। ਤੇ ਆਪਾਂ ਨੇ ਨਾ ਇਹਨੂੰ ਨਾ ਕੱਪੜੇ ਨੂੰ ਨਾ ਚੰਗੀ ਤਰ੍ਹਾਂ ਨਿਚੋੜ ਕੇ ਨਾ ਇਹਨਾਂ ਦੇ ਆਹ ਬਟਨਾਂ ਦੀ ਵੀ ਨਾ ਐਨ ਚੰਗੀ ਤਰ੍ਹਾਂ ਸਫਾਈ ਕਰ ਦੂੰਗੇ। ਦੇਖੋ ਜੀ, ਇਹ ਵੀ ਕਾਫੀ ਜ਼ਿਆਦਾ ਨਾ ਖਰਾਬ ਹੋਏ ਪਏ ਨੇ। ਦੇਖੋ ਜੀ, ਆਪਾਂ ਨੂੰ ਨਾ ਇੱਕ ਗੱਲ ਦਾ ਨਾ ਹੋਰ ਧਿਆਨ ਰੱਖਣਾ ਚਾਹੀਦਾ, ਜਿਵੇਂ ਆਪਾਂ ਨੇ ਹੁਣ ਨਾ ਕੱਪੜੇ ਧੋ ਲਏ ਨਾ ਤੇ ਸਾਬਣ ਦੇ, ਸਰਫ ਦੇ ਇਸ ਤਰ੍ਹਾਂ ਨਿਸ਼ਾਨ ਪੈ ਜਾਂਦੇ ਨਾ ਬਾਅਦ ਵਿੱਚ, ਤੇ ਨਾ ਕੱਪੜਾ ਗਿੱਲਾ ਕਰਕੇ ਨਾ ਇਸ ਤਰ੍ਹਾਂ ਫੇਰ ਦੇਵੇ ਮਸ਼ੀਨ ਤੇ। ਆਹ ਮਸ਼ੀਨ 'ਚ ਆਹ ਲਾ ਦਿਓ ਮਾੜਾ ਜਿਹਾ। ਚਲੋ ਜੀ, ਆਪਾਂ ਨੇ ਨਾ ਹੁਣ ਮਸ਼ੀਨ 'ਚ ਐਨ ਚੰਗੀ ਤਰ੍ਹਾਂ ਪਾਣੀ ਫੇਰ ਦਿੱਤਾ ਹੈ ਤੇ ਹੁਣ ਆਪਾਂ ਇਹਨੂੰ ਨਾ ਧੁੱਪਾਂ ਦੇ ਵਿੱਚ ਖੜੀ ਕਰ ਦੇਵਾਂਗੇ, ਫਿਰ ਐਨ ਚੰਗੀ ਤਰ੍ਹਾਂ ਨਾ ਸੁੱਕ ਜੂਗੀ ਆਪਣੀ ਮਸ਼ੀਨ। ਤੇ ਆਪਾਂ ਹੁਣ ਨਾ ਮਸ਼ੀਨ ਨੂੰ ਨਾ ਧੁੱਪਾਂ ਖੜੀ ਕਰ ਦੂੰਗੇ ਤੇ ਐਨ ਚੰਗੀ ਤਰ੍ਹਾਂ ਇਹਨੂੰ ਨਾ ਧੁੱਪ ਲੱਗ ਜੂਗੀ। ਤੇ ਆਪਾਂ ਨਾ ਇਹਦਾ ਜਿਹੜਾ ਢੱਕਣ ਆ ਨਾ, ਉਹਨੂੰ ਵੀ ਐਨ ਚੰਗੀ ਤਰ੍ਹਾਂ ਖੋਲ ਦੂੰਗੇ। ਦੇਖੋ ਜੀ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ ਤੇ ਵਿੱਚੋਂ ਇੰਨੀ ਜ਼ਿਆਦਾ ਸਫਾਈ ਹੋਈ ਹੈ ਨਾ ਮਸ਼ੀਨ ਦੀ। ਤੇ ਦੇਖੋ, ਵਿੱਚੋਂ ਨਾ ਐਨ ਪੂਰੀ ਸਫਾਈ ਹੋ ਗਈ, ਦੁੱਧ ਵਰਗੀ ਐਨ ਚਿੱਟੀ ਹੋ ਗਈ ਆਪਣੀ ਮਸ਼ੀਨ। ਤੇ ਹੁਣ ਇਹਨੂੰ ਨਾ ਐਨ ਚੰਗੀ ਤਰ੍ਹਾਂ ਧੁੱਪਾਂ ਲੱਗ ਜੂਗੀ 2-3 ਘੰਟਿਆਂ ਦੀ, ਉਸ ਤੇ ਮਗਰੋਂ ਨਾ ਫਿਰ ਆਪਾਂ ਇਹਨੂੰ ਛਾਵਾਂ ਕਰ ਦੇਵਾਂਗੇ। ਦੇਖੋ ਜੀ, ਮਸ਼ੀਨ ਦੀ ਸਫਾਈ ਨਾ ਇਸ ਤਰ੍ਹਾਂ ਹੀ ਕਰਨੀ ਚਾਹੀਦੀ ਹੈ। ਤੇ ਮਸ਼ੀਨ ਆਪਣੀ ਨਾ ਸਫਾਈ ਕਰਕੇ ਇੱਕ ਨੰਬਰ ਹੋ ਗਈ ਹੈ। ਤੇ ਆਪਾਂ ਹੁਣ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।